ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਜਿਆਂ ਦੇ ਪੈਸੇ ਤੇ ਐਸ਼ ਕਰਨ ਵਾਲੇ, ਦੂਜਿਆਂ ਦਾ ਹੱਕ ਮਾਰ ਕੇ ਖਾਣ ਵਾਲੇ ਕਿਹੜੇ ਜੂਨੀ ਪੈਂਦੇ ਹਨ? ਸੋ ਆਓ ਜਾਣਦੇ ਹਾਂ ਗੁਰਮੁਖਾਂ ਕੋਲੋਂ। ਸੋ ਆਓ ਸਰਵਣ ਕਰਦੇ ਹਾਂ ਜੀ।
ਸਾਧ ਸੰਗਤ ਜੀ, ਦੁਨੀਆ ਦੇ ਵਿੱਚ ਕੁਝ ਇਹੋ ਜਿਹੇ ਲੋਕ ਹਨ ਜਿਹੜੇ ਦੂਜਿਆਂ ਦੇ ਪੈਸੇ ਤੇ ਐਸ਼ ਕਰਦੇ ਆ, ਸਾਰੀ ਜ਼ਿੰਦਗੀ ਇਵੇਂ ਕਰਦੇ ਆ ਤੇ ਸੋਚਦੇ ਆ ਸਾਡਾ ਕਿਹੜਾ ਕੁਝ ਵਿਗੜ ਜਾਵੇਗਾ, ਸਾਨੂੰ ਕੋਈ ਕੀ ਕਰ ਲਵੇਗਾ। ਬਹੁਤ ਜ਼ਿਆਦਾ ਆਲਸ ਆ ਕਈ ਲੋਕਾਂ ਦੇ ਵਿੱਚ, ਬਿਲਕੁਲ ਵੀ ਉੱਦਮ ਨਹੀਂ ਕਰਦੇ, ਸਾਰੀ ਜ਼ਿੰਦਗੀ ਦੂਜਿਆਂ ਦੇ ਸਹਾਰੇ ਤੇ ਰਹਿੰਦੇ ਆ। ਇਹੋ ਜਿਹੇ ਲੋਕਾਂ ਦਾ ਕੀ ਹਾਲ ਹੁੰਦਾ, ਆਓ ਸਰਵਣ ਕਰਦੇ ਹਾਂ ਜੀ। ਜਦੋਂ ਭਗਤ ਕਬੀਰ ਸਾਹਿਬ ਜੀ ਕਾਂਸ਼ੀ ਦੇ ਵਿੱਚ ਰਹਿੰਦੇ ਸੀ, ਸੰਗਤਾਂ ਆਉਂਦੀਆਂ ਉੱਥੇ, ਜਿੱਥੇ ਭਗਤ ਕਬੀਰ ਸਾਹਿਬ ਜੀ ਸੰਗਤ ਕਰਦੇ, ਸਾਧੂਆਂ ਦੀ ਸੇਵਾ ਕਰਦੇ, ਹੋਰਨਾਂ ਨੂੰ ਵੀ ਪ੍ਰੇਰਨਾ ਦਿੰਦੇ। ਭਗਤ ਜੀ ਦੇ ਘਰ ਕੋਲ ਕਿਸੇ ਦੇ ਘਰੇ ਇੱਕ ਸੰਨਿਆਸੀ ਆ ਕੇ ਰਹਿਣ ਲੱਗ ਪਿਆ। ਹੁਣ ਉਹਦਾ ਸੁਭਾਅ ਕੁਝ ਹੋਰ ਸੀ, ਉਹ ਆਪਣੇ ਆਪ ਨੂੰ ਲੋਕਾਂ ਤੋਂ ਗੁਰੂ ਕਹਾਉਂਦਾ ਸੀ, ਚਾਹੁੰਦਾ ਸੀ ਕਿ ਮੈਨੂੰ ਲੋਕ ਗੁਰੂ ਕਹਿਣ। ਹੁਣ ਕਈ ਲੋਕਾਂ ਦੇ ਅੰਦਰ ਇਹ ਭੁੱਖ ਹੁੰਦੀ ਆ, ਸਾਨੂੰ ਚਾਰ ਬੰਦਿਆਂ ਵਿੱਚ ਸਾਡਾ ਨਾਂ ਹੋਵੇ, ਸਾਨੂੰ ਵੱਡਾ ਵੱਡਾ ਕਰਕੇ ਕਹਿਣ। ਦੇਖੋ, ਇਹ ਬੰਧਨ ਤਾਂ ਬੰਧਨ ਹੀ ਆ। ਬੰਦਾ ਭਾਵੇਂ ਪੁੰਨ ਕਰਮ ਕਰਦਾ ਚਾਹੇ ਪਾਪ ਕਰਦਾ। ਹੁਣ ਬੰਦੇ ਨੂੰ ਜੇ ਲੋਹੇ ਦੇ ਪਿੰਜਰੇ ਵਿੱਚ ਬੰਦ ਕਰ ਦਈਏ ਮਨੁੱਖ ਨੂੰ, ਜਾਂ ਸੋਨੇ ਦੇ ਪਿੰਜਰੇ ਵਿੱਚ ਬੰਦ ਕਰ ਦਈਏ, ਦੇਖੋ ਬੰਧਨ ਤਾਂ ਬੰਧਨ ਹੀ ਹੁੰਦੇ ਆ। ਇਵੇਂ ਨਾ ਕਈਆਂ ਨੂੰ ਇਹ ਹੁੰਦੀ ਆ ਗੱਲ ਉਹਨਾਂ ਦੇ ਮਨ ਵਿੱਚ ਵੀ ਸਾਨੂੰ ਉੱਚਾ ਉੱਚਾ ਵੱਡਾ ਵੱਡਾ ਕਰਕੇ ਕਹਿਣ, ਆਪਣੇ ਆਪ ਨੂੰ ਲੋਕਾਂ ਤੋਂ ਗੁਰੂ ਕਹਾਵੇ, ਲੋਕਾਂ ਤੋਂ ਮੱਥਾ ਟਿਕਾਵੇ, ਪੂਜਾ ਕਰਵਾਉਣੀ, ਲੋਕਾਂ ਦਾ ਚੰਗਾ ਚੋਖਾ ਖਾ ਕੇ ਚੁਬਾਰੇ ਦਾ ਬੂਹਾ ਬੰਦ ਕਰਕੇ ਸੌਂ ਜਿਆ ਕਰਨਾ। ਤੇ ਹੁਣ ਜਿਹੜੇ ਲੋਕ ਸੀ ਉਹ ਸੋਚਦੇ ਸੀ ਕਿ ਅੰਦਰ ਬੈਠਾ ਸੰਨਿਆਸੀ ਭਗਤੀ ਕਰਦਾ, ਤਪ ਕਰਦਾ, ਜਿਹੜਾ ਘਰ ਦਾ ਮਾਲਕ ਸੀ ਜਿਹਨੇ ਚੁਬਾਰਾ ਦਿੱਤਾ ਸੀ, ਉਹ ਜਿਹੜਾ ਜੱਟ ਜ਼ਿਮੀਂਦਾਰ ਸੀ ਤੇ ਉਹਦੇ ਸਾਰੇ ਪਰਿਵਾਰ ਦੇ ਮੈਂਬਰ ਬਹੁਤ ਸਤਿਕਾਰ ਕਰਦੇ ਸੀ ਵੀ ਇਹ ਤਾਂ ਸੰਨਿਆਸੀ ਜੀ ਅੰਦਰ ਆਪਦੀ ਭਜਨ ਬੰਦਗੀ ਕਰਦੇ ਆ, ਚਲੋ ਸਾਡੇ ਘਰੇ ਪਾਠ ਪੂਜਾ ਹੋ ਰਿਹਾ, ਚੰਗੀ ਗੱਲ ਆ। ਇਸ ਤਰ੍ਹਾਂ ਅਚਨਚੇਤ ਇੱਕ ਦਿਨ ਕੀ ਹੋਇਆ, ਉਹ ਸੰਨਿਆਸੀ ਦਾ ਭਗਤ ਕਬੀਰ ਸਾਹਿਬ ਜੀ ਨਾਲ ਰਸਤੇ 'ਚ ਮੇਲ ਹੋ ਗਿਆ। ਹੁਣ ਇੱਧਰੋਂ ਭਗਤ ਕਬੀਰ ਸਾਹਿਬ ਜੀ ਜਾ ਰਹੇ ਆ ਤੇ ਉੱਧਰੋਂ ਪਖੰਡੀ ਸੰਨਿਆਸੀ ਆ ਰਿਹਾ। ਭਗਤ ਜੀ ਨੇ ਉਹਦਾ ਚਿਹਰਾ ਪੜ੍ਹ ਲਿਆ। ਭਗਤ ਜੀ ਕਹਿਣ ਲੱਗੇ, ਭਾਈ ਸੇਵਾ ਸਿਮਰਨ ਕਰਿਆ ਕਰੋ ਜੀ, ਇਹਦੇ ਸਹਾਰੇ ਹੀ ਮੁਕਤ ਹੋਈਦਾ ਹੈ। ਭਗਤ ਜੀ ਕਹਿਣ ਲੱਗੇ, ਜਿਨ੍ਹਾਂ ਦਾ ਕੁਝ ਖਾਈਏ ਉਹਨਾਂ ਨੂੰ ਕੁਝ ਦੇਣਾ ਪੈਂਦਾ, ਵਾਪਸ ਮੋੜਨਾ ਪੈਂਦਾ, ਕਰਜ਼ਾ ਸਿਰ ਚੜ੍ਹ ਜਾਂਦਾ, ਇਹ ਰਿਣ ਰਹਿ ਜਾਂਦਾ। ਇਸ ਵਾਸਤੇ ਸੇਵਾ ਸਿਮਰਨ ਤੋਂ ਬਿਨਾਂ ਤੁਹਾਡਾ ਛੁਟਕਾਰਾ ਨਹੀਂ ਹੋ ਸਕਦਾ। ਜੇ ਹੁਣ ਭਾਈ ਸਿਮਰਨ ਨਹੀਂ ਕਰੇਗਾ ਫਿਰ ਕਦੋਂ ਕਰੇਗਾ? ਭਗਤ ਜੀ ਸਾਰਾ ਕੁਝ ਜਾਣਦੇ ਸੀ।
ਕਿ ਉਹਦਾ ਫਰੇਬ ਕੀ ਆ, ਕਿਵੇਂ ਉਹ ਚੁਬਾਰੇ ਵਿੱਚ ਜਾ ਕੇ ਸੌਂ ਜਾਂਦਾ ਰੋਟੀਆਂ ਖਾ ਕੇ ਉਹ ਜੱਟ ਜ਼ਿਮੀਂਦਾਰ ਦੀਆਂ, ਸਾਰਾ ਪਰਿਵਾਰ ਉਹਨਾਂ ਨੂੰ ਬੇਵਕੂਫ ਬਣਾਈ ਜਾਂਦਾ ਹੈ। ਫਿਰ ਭਗਤ ਜੀ ਨੇ ਇਹ ਵੀ ਕਹਿਤਾ, ਜੇ ਤੂੰ ਇੱਦਾਂ ਕਰੇਂਗਾ ਤੈਨੂੰ ਪਤਾ ਤੇਰਾ ਕੀ ਹਾਲ ਹੋਵੇਗਾ। ਹੁਣ ਭਗਤ ਕਬੀਰ ਸਾਹਿਬ ਜੀ ਉਹਨੂੰ ਉਹਦਾ ਹਾਲ ਦੱਸਦੇ ਆ ਵੀ ਕੀ ਹੋਵੇਗਾ ਤੇਰੇ ਨਾਲ ਜਦੋਂ ਤੂੰ ਲੋਕਾਂ ਦੇ ਪੈਸੇ ਤੇ ਐਸ਼ ਕਰੇਂਗਾ ਤੇ ਤੇਰੇ ਵਿੱਚ ਇੰਨਾ ਦਲਿੱਦਰ ਆਲਸ ਹੋਵੇਗਾ, ਤੈਨੂੰ ਪਸ਼ੂ ਦੀ ਜੂਨ ਮਿਲੂਗੀ ਤੇ ਚਾਰ ਤੇਰੇ ਪੈਰ ਹੋਣਗੇ, ਮੁੱਖ ਤੋਂ ਤੂੰ ਗੂੰਗਾ ਹੋ ਜਾਵੇਂਗਾ, ਭਜਨ ਕਿਵੇਂ ਕਰੇਂਗਾ। ਅੱਗੋਂ ਪਤਾ ਕੀ ਕਹਿਣ ਲੱਗਾ, ਪੂਰਾ ਗੁੱਸੇ 'ਚ ਲਾਲ ਹੋ ਗਿਆ। ਭਗਤ ਜੀ ਨੂੰ ਕਹਿੰਦਾ, ਤੂੰ ਕੌਣ ਹੁੰਨਾ ਮੈਨੂੰ ਕਹਿਣ ਵਾਲਾ, ਤੂੰ ਜਲਾਹਾ ਹੈ, ਭਜਨ ਕਰਨ ਦੀ ਲੋੜ ਤੇਰੇ ਵਰਗੇ ਜਲਾਹਿਆਂ ਨੂੰ ਆ, ਅਸੀਂ ਤਾਂ ਅਹੰ ਬ੍ਰਹਮਾਸਮੀ ਹਾਂ, ਸਾਨੂੰ ਪੂਜਾ ਕਰਨ ਦੀ, ਭਗਤੀ ਕਰਨ ਦੀ, ਕੋਈ ਸਿਮਰਨ ਕਰਨ ਦੀ ਲੋੜ ਨਹੀਂ, ਅਸੀਂ ਤਾਂ ਲੋਕਾਂ ਦੇ ਪੂਜਨੀਕ ਹਾਂ, ਉੱਚੀ ਜਾਤੀ ਵਾਲੇ ਬ੍ਰਾਹਮਣ ਹਾਂ। ਜੇ ਸੇਵਾ ਕਰਨੀ ਆ, ਸਿਮਰਨ ਕਰਨਾ, ਇਹ ਤੇਰੇ ਵਰਗੇ ਬੰਦੇ ਕਰਨ, ਸਾਨੂੰ ਕੋਈ ਲੋੜ ਨਹੀਂ, ਸਾਡੀ ਤਾਂ ਕੌਲੀ ਉੱਚੀ ਆ। ਇਸ ਤਰ੍ਹਾਂ ਭਗਤ ਕਬੀਰ ਸਾਹਿਬ ਜੀ ਨੂੰ ਕਹਿ ਕੇ ਕੌੜੇ ਸ਼ਬਦ ਉਹਨੇ ਜਦੋਂ ਵਾਰ-ਵਾਰ ਇੱਦਾਂ ਕਹੇ ਆ, ਭਗਤ ਕਬੀਰ ਜੀ ਨੇ ਜਾਣ ਲਿਆ ਵੀ ਕਾਲੀਆਂ ਚੀਜ਼ਾਂ ਕਾਲੀਆਂ ਹੀ ਰਹਿੰਦੀਆਂ, ਕਦੇ ਚਿੱਟੀਆਂ ਨਹੀਂ ਹੋ ਸਕਦੀਆਂ, ਇਹਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ। ਭਗਤ ਜੀ ਚੁੱਪ ਕਰ ਗਏ, ਆਪਦਾ ਰੱਬ ਰੱਬ ਕਰਦੇ ਉੱਥੋਂ ਰਾਮ ਰਾਮ ਕਰਦੇ ਅੱਗੇ ਗਏ ਆ ਜੀ। ਕੁਝ ਸਮਾਂ ਬੀਤਿਆ ਤੇ ਸੰਨਿਆਸੀ ਮਰ ਗਿਆ। ਇਹ ਮੌਤ ਸਭ ਨੂੰ ਆਉਂਦੀ ਆ, ਪਰ ਜਿਉਣਾ ਸਭ ਨੂੰ ਨਹੀਂ ਆਉਂਦਾ। ਹੁਣ ਜਿਨ੍ਹਾਂ ਦੇ ਘਰੇ ਰਹਿੰਦਾ ਸੀ, ਉਹ ਜ਼ਿਮੀਂਦਾਰ ਦੇ ਘਰੇ, ਜੱਟ ਦੇ, ਉਹਨਾਂ ਦੇ ਘਰੇ ਗਾਂ ਰੱਖੀ ਸੀ ਤੇ ਉਹ ਗਾਂ ਦਾ ਬੱਛਾ ਬਣ ਕੇ ਜੰਮਿਆ। ਉਹਨਾਂ ਨੇ ਬੜੇ ਪ੍ਰੇਮ ਨਾਲ ਪਾਲਿਆ ਤੇ ਜਦੋਂ ਬੱਛਾ ਵੱਡਾ ਹੋਇਆ, ਉਹਨੂੰ ਖੇਤ ਵਾਹੁਣ ਲਈ ਹਲ ਜੋੜਿਆ। ਹੁਣ ਜਦੋਂ ਹਲ ਜੋੜਿਆ ਤੇ ਤੁਰੇ ਹੀ ਨਾ, ਬੈਠ ਜਾਵੇ ਫਿਰ ਉੱਠੇ ਹੀ ਨਾ, ਕਿਉਂਕਿ ਅਜੇ ਵੀ ਉਹ ਪਿਛਲੇ ਸੰਸਕਾਰ ਆ। ਇਹ ਜਿਹੜੇ ਪੂਰਬਲੇ ਸੰਸਕਾਰ ਹੁੰਦੇ ਆ ਸੰਗਤ ਜੀ, ਇਹ ਉਵੇਂ ਹੀ ਰਹਿੰਦੇ ਆ। ਦੇਖੋ, ਇਹਨੂੰ ਇਉਂ ਸਮਝੋ, ਸਰੀਰ ਦਾ ਚੋਲਾ ਨਵਾਂ ਮਿਲ ਗਿਆ ਉਹਨੂੰ, ਜੂਨ ਨਵੀਂ ਮਿਲ ਗਈ ਆ, ਕੱਪੜਾ ਨਵਾਂ ਮਿਲ ਗਿਆ, ਪਰ ਵਿੱਚ ਰਹਿਣ ਵਾਲਾ ਤਾਂ ਉਹੀ ਆ ਨਾ, ਮਨ ਉਹੀ ਆ ਜਿਹਦੇ ਕਰਕੇ ਜੂਨ ਮਿਲੀ ਆ, ਕਰਮ ਉਹੀ ਕੀਤੇ ਆ, ਦਲਿੱਦਰ ਪਿਆ ਹੋਇਆ। ਹੁਣ ਬੱਚਾ ਵੱਡਾ ਹੋਇਆ, ਹੁਣ ਜੱਟ ਜ਼ਿਮੀਂਦਾਰ ਨੂੰ ਤਾਂ ਇਉਂ ਹੈ ਵੀ ਖੇਤਾਂ ਵਿੱਚ ਤੋਂ ਕੰਮ ਲਈਏ। ਹੁਣ ਖੇਤ ਵਾਹੁਣ ਲਈ ਹਲ ਜੋੜਿਆ, ਪੁਰਾਣਾ ਜ਼ਮਾਨਾ, ਤੁਰਦਾ ਹੀ ਨਹੀਂ ਸੀ, ਬੈਠ ਜਾਵੇ ਤੇ ਉੱਠੇ ਹੀ ਨਾ, ਜਿਵੇਂ ਪਹਿਲਾਂ ਉਹ ਕਮਰੇ 'ਚ ਕਰਦਾ ਹੁੰਦਾ ਸੀ, ਸੌਂ ਜਾਂਦਾ ਸੀ ਤੇ ਉੱਠਦਾ ਹੀ ਨਹੀਂ ਸੀਗਾ ਤੇ ਲੋਕ ਸਮਝਦੇ ਸੀ ਅੰਦਰ ਭਗਤੀ ਹੋ ਰਹੀ। ਅੱਜ ਵੀ ਇਹੋ ਜਿਹੇ ਬਥੇਰੇ ਪਖੰਡੀ ਹੈਗੇ ਆ। ਤੇ ਉਹ ਜੱਟ ਨੇ ਫਿਰ ਇੱਕ ਦੋ ਦਿਨ ਤਾਂ ਪਿਆਰ ਨਾਲ, ਭਾਵ ਕੀ ਉਹਨੂੰ ਜਿਵੇਂ ਜਾਨਵਰ ਨੂੰ ਆਪਾਂ ਸਮਝਾਉਂਦੇ ਹਾਂ ਜਾਂ ਮਨਾਉਂਦੇ ਹਾਂ, ਮਨਾਇਆ ਪਰ ਮੰਨਿਆ ਨਹੀਂ। ਫਿਰ ਜੱਟ ਨੂੰ ਵੀ ਗੁੱਸਾ ਆ ਗਿਆ, ਉਹਨੇ ਕੁੱਟ-ਕੁੱਟ ਕੇ ਚੰਮ ਉਧੇੜਤਾ ਉਹਦਾ। ਉਹ ਭਗਤ ਕਬੀਰ ਸਾਹਿਬ ਜੀ ਨੇ ਕਿਹਾ ਸੀ ਨਾ ਵੀ ਜਦੋਂ ਤੂੰ ਇਸ ਤਰ੍ਹਾਂ ਮੁੱਖ ਤੋਂ ਗੂੰਗਾ ਹੋਵੇਂਗਾ, ਪਸ਼ੂ ਦੀ ਜੂਨ 'ਚ ਪੈ ਜਾਏਗਾ, ਬਲਦ ਦੀ ਜੂਨ 'ਚ ਪੈ ਜਾਏਗਾ, ਫਿਰ ਭਜਨ ਕਿਵੇਂ ਕਰੇਗਾ ਤੇ ਉਦੋਂ ਕੀ ਹੋਊਗਾ? ਊਠ ਤੇ ਬੈਠ ਤੇ ਠੇਗਾ ਪਰ ਹੈ ਤਬ ਕਤ ਮੂੜ ਲੁਕਈ ਹੈ। ਉੱਠਦਿਆਂ ਬਹਿੰਦਿਆਂ ਤੇਰੇ ਸਿਰ ਤੇ ਸੋਟੇ ਪੈਣਗੇ।
ਫਿਰ ਤੂੰ ਆਪਣਾ ਸਿਰ ਕਿੱਥੇ ਲੁਕਾਵੇਂਗਾ? ਹੁਣ ਤਾਂ ਤੂੰ ਲੁਕ ਲੁਕ ਬਹਿਣਾ, ਫਿਰ ਨਹੀਂ ਨਾ ਸਿਰ ਲੁਕਾਇਆ ਜਾਣਾ। ਹਰ ਬਿਨ ਬੈਲ ਬਰਾਨੇ ਹੋਈ ਹੈ। ਰੱਬ ਦੇ ਸਿਮਰਨ ਤੋਂ ਬਿਨਾਂ ਬਲਦ ਪਸ਼ੂ ਬਣ ਕੇ ਤੇ ਲੋਕਾਂ ਦੇ ਵੱਸ ਹੋ ਜਾਏਗਾ। ਭਗਤ ਕਬੀਰ ਸਾਹਿਬ ਜੀ ਨੇ ਕਿਹਾ ਸੀ, ਫਾਟੇ ਨਾਕਨ ਟੂਟੇ ਕੰਧਨ ਕੋਦੋ ਕੋ ਪਸਖਈ ਹੈ। ਨੱਥ ਦੇ ਨਾਲ ਤੇਰਾ ਨੱਕ ਵਿੰਨਿਆ ਜਾਵੇਗਾ। ਨੱਥ ਪਾ ਦਿੰਦੇ ਆ ਨਾ। ਤੇ ਤੁਸੀਂ ਇਹ ਕਹਿੰਦੇ ਸੁਣੇ ਹੋਣਾ ਲੋਕਾਂ ਨੂੰ ਕਿ ਬੇਜ਼ੁਬਾਨ ਹੁੰਦੇ ਆ। ਬੇਜ਼ੁਬਾਨ ਨਹੀਂ ਹੁੰਦੇ, ਇਹਨਾਂ ਦੀ ਭਾਸ਼ਾ ਕੋਈ ਹੋਰ ਹੁੰਦੀ ਆ। ਬਾਅਦ 'ਚ ਬੰਦੇ ਨੂੰ ਸਮਝ ਹੀ ਨਹੀਂ ਆਉਂਦੀ ਕੀ ਕਹਿਣਾ ਚਾਹੁੰਦੇ ਆ। ਭਾਵਨਾ ਵਾਲਾ ਮਹਾਂਪੁਰਖ ਤਾਂ ਕੋਈ ਸਮਝ ਸਕਦਾ। ਇਸ ਤਰ੍ਹਾਂ ਫਿਰ ਜੱਟ ਨੇ ਜਦੋਂ ਕੁੱਟ-ਕੁੱਟ ਕੇ ਚੰਮ ਉਧੇੜਤਾ ਬਲਦ ਦਾ, ਭਗਤ ਕਬੀਰ ਸਾਹਿਬ ਜੀ ਉੱਥੋਂ ਦੀ ਲੰਘੇ ਇੱਕ ਦਿਨ ਤੇ ਉਹਦੇ ਕੁੱਟ ਪੈਂਦੀ ਵੇਖ ਕੇ ਭਗਤ ਜੀ ਰੁਕ ਗਏ। ਸਾਰਾ ਗਿਆਨ ਸੀ, ਭਗਤੀ ਬਹੁਤ ਸੀ। ਭਗਤੀ 'ਚ ਕੀ ਹੁੰਦੀ ਆ ਜੀ? ਸ਼ਕਤੀ। ਸ਼ਕਤੀ ਦੇ ਨਾਲ ਪਿੱਛੇ ਜੋ ਜੋ ਵਾਪਰਿਆ ਸਾਰਾ ਕੁਝ ਸਾਹਮਣੇ ਆ ਗਿਆ। ਦੇਖਿਆ ਇਹ ਤਾਂ ਸੰਨਿਆਸੀ ਆ, ਇਹ ਕਰਮਾਂ ਦੀ ਸਜ਼ਾ, ਕਰਮ ਮਾੜੇ ਕਰ ਬੈਠਾ, ਤਰਸ ਆ ਗਿਆ। ਭਗਤਾਂ 'ਚ ਦਇਆ ਹੁੰਦੀ ਆ। ਮੱਖਣ ਨੂੰ ਸੇਕ ਲੱਗੇ ਤੇ ਮੱਖਣ ਪਿਘਲ ਜਾਂਦਾ। ਤੇ ਸੰਗਤ ਜੀ, ਭਗਤਾਂ ਅੰਦਰ ਦਇਆ, ਤਿਆਗ, ਵੱਡੇ ਵੱਡੇ ਗੁਣ ਹੁੰਦੇ ਆ। ਕਹਿੰਦੇ ਕੁਝ ਨਾ ਕੁਝ ਕਰਨਾ ਚਾਹੀਦਾ। ਭਗਤ ਜੀ ਅੰਦਰ ਜਾਂਦੇ ਆ, ਉਹ ਸਾਰੇ ਭਗਤ ਜੀ ਦਾ ਸਤਿਕਾਰ ਕਰਕੇ ਆਉਂਦੇ ਆ, ਇਕੱਠੇ ਹੁੰਦੇ ਆ। ਭਗਤ ਜੀ ਕਹਿਣ ਲੱਗੇ, ਭਾਈ ਮਾਰਦੇ ਕਿਉਂ ਇਹਨੂੰ? ਕਹਿੰਦੇ ਭਗਤ ਜੀ ਇਹ ਤੁਰਦਾ ਹੀ ਨਹੀਂ, ਅਸੀਂ ਤਾਂ ਬੜੇ ਯਤਨ ਕੀਤੇ, ਪਾਲਿਆ, ਵੱਡਾ ਕੀਤਾ, ਹੁਣ ਕੰਮ ਤਾਂ ਕਰੇ ਖੇਤਾਂ 'ਚ ਜਾ ਕੇ, ਕੁੱਟ-ਕੁੱਟ ਕੇ ਵੀ ਹੰਭ ਗਏ ਆ। ਭਗਤ ਜੀ ਕਹਿੰਦੇ ਭਾਈ ਤੁਸੀਂ ਇਉਂ ਕਰੋ, ਇੱਕ ਵਾਰ ਮੈਨੂੰ ਕੁਝ ਕਰਕੇ ਦੇਖ ਲੈਣ ਦਿਓ। ਉਹ ਸਾਰਾ ਪਰਿਵਾਰ ਸੀ, ਉਹ ਥੋੜ੍ਹਾ ਲਾਂਭੇ ਕਰਤਾ, ਪਾਸੇ ਕਰਤਾ ਭਗਤ ਜੀ ਨੇ, ਕਿਉਂਕਿ ਦੇਖੋ ਇਹ ਕੋਈ ਵਿਧੀ ਹੁੰਦੀ ਆ, ਕੋਈ ਤਰੀਕਾ ਹੁੰਦਾ ਕਿ ਉਹ ਭਗਤ ਗੁੱਝੀਆਂ ਰਮਜ਼ਾਂ ਆਪਣੀਆਂ ਉਹੀ ਜਾਣਦੇ ਜਾਂ ਰੱਬ ਜਾਣਦਾ। ਭਗਤ ਜੀ ਨੇ ਜੱਟ ਨੂੰ ਪਾਸੇ ਕਰਤਾ, ਬਲਦ ਦੇ ਕੰਨ 'ਚ ਕਿਹਾ ਕਿ ਹੁਣ ਤੂੰ ਇੰਨਾ ਦੁੱਖ ਪਾਈ ਜਾਂਦਾ, ਉਦੋਂ ਤੂੰ ਮੇਰੀ ਗੱਲ ਮੰਨਿਆ ਨਹੀਂ ਸੀ। ਜਨ ਭਗਤਨ ਕੋ ਕਹੋ ਨਾ ਮਾਨੋ ਕੀਓ ਆਪਣੋ ਪਈ ਹੈ। ਹੁਣ ਤੂੰ ਆਪਣਾ ਕੀਤਾ ਭੁਗਤ ਰਿਹਾ, ਜਿੰਨਾ ਤੂੰ ਇਹਨਾਂ ਦਾ ਖਾਧਾ, ਐਸ਼ ਕੀਤੀ ਆ ਉਹ ਪੈਸੇ ਤੇ, ਹੁਣ ਓਨੀ ਕੁੱਟ ਖਾਣੀ ਪਊਗੀ, ਫੇਰ ਤੂੰ ਇੱਥੋਂ ਜਾਵੇਂਗਾ, ਓਨਾ ਹਿਸਾਬ ਦੇਣਾ ਪਊਗਾ, ਕਿਉਂਕਿ ਤੈਂ ਸੇਵਾ ਨਹੀਂ ਕੀਤੀ, ਸੇਵਾ ਨਹੀਂ ਕੀਤੀ, ਸਿਮਰਨ ਨਹੀਂ ਕੀਤਾ। ਇਸ ਕਰਕੇ ਜਿਹੜਾ ਸੇਵਾ ਨਹੀਂ ਕਰਦਾ, ਸਿਮਰਨ ਨਹੀਂ ਕਰਦਾ, ਭਾਵੇਂ ਕੁੱਲ ਕਰਕੇ ਭਾਵੇਂ ਜਾਤ ਕਰਕੇ ਕਿੰਨਾ ਵੀ ਉੱਚਾ ਕਿਉਂ ਨਾ ਹੋਵੇ, ਭਾਵੇਂ ਲੋਕਾਂ ਦਾ ਪੂਜਨੀਕ ਹੋਵੇ, ਉਹ ਬੰਧਨਾਂ ਰੂਪ ਜੂਨਾਂ 'ਚ ਬਹੁਤ ਪੈਂਦਾ। ਫਿਰ ਫਿਰ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ। ਬਹੁਤ ਜੂਨਾਂ ਦੇ ਵਿੱਚ ਪੈਂਦਾ। ਕਈ ਲੋਕ ਇਹ ਮੰਨਦੇ ਨਹੀਂ ਹੈਗੇ, ਕਹਿੰਦੇ ਕੋਈ ਜੂਨ ਨਹੀਂ ਹੁੰਦੀ। ਫਿਰ ਆਸੇ-ਪਾਸੇ ਜਿਹੜੀਆਂ ਇੰਨੇ ਰੰਗ ਦੀਆਂ ਚਿੜੀਆਂ, ਇਹੋ ਜਿਹੇ ਜ਼ਹਿਰੀਲੇ ਜਾਨਵਰ ਆ, ਸੱਪ ਵਰਗੇ, ਨਿਉਲੇ ਵਰਗੇ, ਕਿੱਥੋਂ ਆ ਗਏ ਇਹ? ਕਿੱਥੋਂ ਆ ਗਏ ਜੇ ਜੂਨਾਂ ਨਹੀਂ ਹੁੰਦੀਆਂ? ਐਡਾ ਪਸਾਰਾ ਕਿਵੇਂ ਹੋ ਗਿਆ? ਸਭ ਕੁਝ ਹੁੰਦਾ, ਗੱਲ ਮੰਨਣ ਦੀ ਆ।
ਗੱਲ ਗੱਲ ਤੇ ਤਰਕ ਕਰਨ ਵਾਲੇ ਜਿਹੜੇ ਲੋਕ ਆ ਨਹੀਂ ਮੰਨਦੇ, ਤੇ ਮਨਾ ਕੇ ਭਾਈ ਲੈਣਾ ਵੀ ਕੀ ਆ। ਜਿਹੜੇ ਨਹੀਂ ਮੰਨਦੇ ਨਾ ਮੰਨਣ, ਜੋ ਸਤਿਗੁਰ ਦੀ ਬਾਣੀ ਕਹਿ ਰਹੀ ਆ, ਭਗਤ ਸਾਹਿਬਾਨ ਕਹਿ ਰਹੇ ਆ, ਜੀਵਨ ਬਿਰਤਾਂਤ ਉਹਨਾਂ ਦੇ ਕਹਿ ਰਹੇ ਆ, ਸਾਖੀਆਂ ਕਹਿ ਰਹੀਆਂ, ਬਾਣੀ ਕਹਿ ਰਹੀ ਆ, ਤੇ ਉਹ ਆਪ ਜੀ ਨਾਲ ਸਾਂਝਾ ਕਰ ਰਹੇ ਆ। ਜਿਹਨੇ ਨਹੀਂ ਮੰਨਣਾ ਉਹਨੂੰ ਫਿਰ ਕਿਵੇਂ ਮਨਾਇਆ ਜਾ ਸਕਦਾ? ਇਹ ਕੋਈ ਧੱਕੇਸ਼ਾਹੀ ਨਹੀਂ, ਇਹ ਤਾਂ ਆਪਣੀ ਅਕਲ ਹੈ ਸੰਗਤ ਜੀ, ਇਹ ਤਾਂ ਆਪਣੇ ਜੀਵਨ ਦੀ ਸਮਝ ਹੈ। ਮੰਨੇ ਕੀ ਗਤ ਕਹੀ ਨਾ ਜਾਏ। ਇਸ ਕਰਕੇ ਭਗਤ ਜੀ ਕਹਿਣ ਲੱਗੇ, ਲੋਕਾਂ ਤੋਂ ਪੂਜਾ ਕਰਵਾਈ ਸੀ, ਇਹ ਤਾਂ ਭਾਈ ਹੋਣਾ ਹੀ ਸੀ, ਹੁਣ ਤੈਨੂੰ ਜਿੰਨਾ ਤੂੰ ਖਾਧਾ ਉਨਾ ਭੋਗਣਾ ਹੀ ਪਵੇਗਾ। ਫੇਰ ਬੜਾ ਉਦਾਸ ਹੋ ਗਿਆ, ਕਿਉਂਕਿ ਬਾਅਦ ਵਿੱਚ ਤਾਂ ਬੰਦਾ ਪਛਤਾਉਂਦਾ ਹੀ ਆ। ਇਹ ਬਾਅਦ ਵਿੱਚ ਤਾਂ ਪਛਤਾਵੇ ਦੇ ਹੰਝੂ ਨਿਕਲਦੇ ਆ, ਪਾਪ ਦੇ ਵਿੱਚੋਂ ਪਛਤਾਵਾ ਉਪਜੇਗਾ। ਗਲਤੀ ਕਰਨੀ ਫਿਰ ਪਛਤਾਵਾ ਕਰਨਾ, ਗਲਤੀ ਕਰਨੀ ਫਿਰ ਪਛਤਾਵਾ ਕਰਨਾ, ਇਹ ਬੰਦੇ ਦਾ ਸੁਭਾਅ ਬਣ ਗਿਆ। ਬੰਦਾ ਗਲਤੀਆਂ ਤੋਂ ਸਿੱਖਦਾ ਹੀ ਨਹੀਂ। ਇਹ ਗੱਲ ਤਾਂ ਹੈ ਵੀ ਗਲਤੀ ਬੰਦੇ ਤੋਂ ਹੁੰਦੀ ਆ, ਪਰ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਆਪਾਂ ਹੁਣ ਗਲਤੀਆਂ ਕਰੀ ਜਾਣੀਆਂ। ਭਗਤ ਕਬੀਰ ਸਾਹਿਬ ਜੀ ਕਹਿੰਦੇ ਇਸ ਕਰਕੇ ਭਾਈ ਹੁਣ ਤੂੰ ਇਹ ਸਮਝ ਲਾ, ਜੋ ਤੂੰ ਕੀਤਾ ਤੈਨੂੰ ਕਰਨੀ ਦਾ ਫਲ ਮਿਲ ਗਿਆ। ਜੈਸਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ, ਬਿਨ ਸਤਿਗੁਰ ਸੇਵੇ ਜੀ ਕੇ ਬੰਧਨਾ, ਹਉਮੈ ਕਰਮ ਕਮਾਹੇ। ਸਤਿਗੁਰ ਦੀ ਸੇਵਾ ਕੀਤੇ ਬਿਨਾਂ ਜਿਹੜੇ ਬੰਦੇ ਹਉਮੈ 'ਚ ਕਰਮ ਕਮਾਉਂਦੇ ਆ, ਉਹਨਾਂ ਨੂੰ ਬੰਧਨ ਪੈ ਜਾਂਦੇ ਆ, ਤੇ ਉਹ ਬਿਨ ਸਤਿਗੁਰ ਸੇਵੇ ਠੌਰ ਨਾ ਪਾਵਹੀ, ਮਰ ਜੰਮੇ ਆਵੇ ਜਾਹੇ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਬਿਰਧ ਬਾਬਾ ਜੀ ਵੀ ਇਹ ਬਚਨ ਕਰਦੇ ਆ ਕਿ ਉਹ ਵਾਰ-ਵਾਰ ਜੰਮਦੇ ਆ, ਮਰਦੇ ਆ। ਹੁਣ ਮਨੁੱਖਾ ਜਨਮ ਤਾਂ ਇੱਕ ਵਾਰੀ ਮਿਲਦਾ, ਜੰਮਦੇ ਆ ਮਰਦੇ ਆ, ਜੂਨਾਂ 'ਚ ਹੀ ਫਿਰਦੇ ਰਹਿੰਦੇ, ਭਟਕਦੇ ਰਹਿੰਦੇ ਆ। ਹੁਣ ਇਹ ਕਰਮਾਂ ਦੇ ਜਿਹੜੇ ਬੰਧਨ ਆ ਨਾਲ ਨਾਲ ਹੀ ਚੱਲਦੇ ਆ ਸੰਗਤ ਜੀ। ਬੰਦਾ ਜਿਹੜਾ ਹੈ ਉਹਨੂੰ ਇਤਨੀ ਤ੍ਰਿਸ਼ਨਾ ਹੁੰਦੀ ਹੈ ਕਈ ਵਾਰ ਉਹ ਤ੍ਰਿਸ਼ਨਾਲੂ ਹੋ ਕੇ ਰੱਬ ਨੂੰ ਹੀ ਭੁਲਾ ਦਿੰਦਾ ਹੈ। ਹੁਣ ਇਹ ਤ੍ਰਿਸ਼ਨਾਲੂ ਜੀਵ ਆ, ਇਉਂ ਪਰਿਵਾਰ ਦੇ ਮੋਹ ਜਾਂ ਜੂਨਾਂ 'ਚ ਭਰਮਦੇ ਆ। ਭ੍ਰਮਤ ਫਿਰਤ ਤੇਲਕ ਕੇ ਕੱਪ ਜਿਉ, ਗਤ ਬਿਨ ਰੈਨ ਬਿਹਈ ਹੈ। ਜਿਵੇਂ ਤੇਲੀ ਦਾ ਬਲਦ ਕੋਹਲੂ ਦੇ ਆਲੇ ਦੁਆਲੇ ਘੁੰਮਦਾ ਨਾ, ਇਉਂ ਪਰਮੇਸ਼ਰ ਦੀ ਪ੍ਰਾਪਤੀ ਤੋਂ ਬਿਨਾਂ ਇਹ ਦਿਨੇ ਵੀ ਰਾਤ ਨੂੰ ਵੀ ਬੰਦੇ ਦੀ ਜ਼ਿੰਦਗੀ ਇਉਂ ਗੁਜ਼ਰਦੀ ਆ। ਕੋਹਲੂ ਦੇ ਬੈਲ ਦੇ ਵਾਂਗ ਉਹ ਚੱਲਦਾ ਤਾਂ ਬਹੁਤ ਆ, ਪਹੁੰਚਦਾ ਕਿਤੇ ਵੀ ਨਹੀਂ। ਇਵੇਂ ਸਾਡਾ ਇਹ ਹਾਲ ਆ। ਸਾਡੇ ਜੀਵਨ ਦੇ ਵਿੱਚ ਸਹਿਜ ਬਿਲਕੁਲ ਵੀ ਹੈ ਨਹੀਂ ਗਾ। ਸਹਿਜ ਨਹੀਂ ਹੈ, ਸਬਰ ਨਹੀਂ ਹੈ, ਸੰਤੋਖ ਨਹੀਂ, ਸੁੱਖ ਕਿੱਥੋਂ ਆਵੇਗਾ? ਆ ਹੀ ਨਹੀਂ ਸਕਦਾ। ਤਾਂ ਸਤਿਗੁਰ ਦੀ ਸੇਵਾ ਕੀਤੇ ਤੋਂ ਬਿਨਾਂ ਜਿਹੜੇ ਹਉਮੈ 'ਚ ਕਰਮ ਕਮਾਉਂਦੇ ਆ ਉਹੀ ਬੰਧਨ ਬਣ ਜਾਂਦੇ ਆ। ਇਸ ਕਰਕੇ ਜੂਨਾਂ ਵਿੱਚ ਬੰਦਾ ਪੈ ਜਾਂਦਾ।
ਜੰਮ ਕੇ ਫਿਰ ਮਰਦਾ, ਫਿਰ ਜੰਮਦਾ, ਫਿਰ ਮਰਦਾ। ਕਈ ਜੂਨਾਂ ਨੇ ਜਿਨ੍ਹਾਂ ਵਿੱਚੋਂ ਬੰਦੇ ਨੂੰ ਚੁਰਾਸੀ ਲੱਖ ਜੂਨ ਦਾ ਚੱਕਰ ਆ, ਇਹ ਗੇੜ ਆ। ਸੰਗਤ ਜੀ, ਇਹਨੂੰ ਸਮਝਣ ਦੀ ਲੋੜ ਆ, ਪਰ ਬੰਦਾ ਸਮਝਦਾ ਨਹੀਂ। ਭਾਈ ਗੁਰਦਾਸ ਜੀ ਨੇ ਇਹਨੂੰ ਬਹੁਤ ਸੁੰਦਰ ਬਿਆਨ ਕੀਤਾ। ਸੁੱਧ ਨਾ ਹੋਵੇ ਬਾਲ ਬੁੱਧ, ਬਾਲਕ ਲੀਲਾ ਵਿੱਚ ਵਿਹਾਵੇ। ਬਾਲਕ ਬੁੱਧੀ ਜਦੋਂ ਬਚਪਨ ਅਵਸਥਾ ਹੁੰਦੀ ਆ ਤੇ ਆਪਾਂ ਕਹਿੰਦੇ ਨੇ ਬੱਚੇ ਨੂੰ ਸਮਝ ਨਹੀਂ ਹੁੰਦੀ, ਬਾਲਕਾਂ ਦੀ ਖੇਡ ਵਿੱਚ ਉਮਰ ਬੀਤਦੀ ਆ। ਭਰ ਜੋਬਨ ਭਰਮਾਈਐ, ਇਹ ਜਿਹੜੀ ਜਵਾਨੀ ਹੈ ਇਹ ਵੀ ਇੱਕ ਭਰਮੀ ਆ। ਪਰ ਤਨ ਪਰ ਧਨ ਨਿੰਦ ਲੁਭਾਵੈ। ਜਵਾਨੀ ਵਿੱਚ ਬੰਦਾ ਰੱਬ ਨੂੰ ਭੁੱਲ ਜਾਂਦਾ, ਕਹਿੰਦਾ ਕਿਹੜਾ ਰੱਬ ਆ, ਭਾਵ ਪੂਰਾ ਜੋਸ਼ ਉਮੰਗ ਤਰੰਗ ਹੁੰਦੀ ਆ, ਜਿਹਦੇ ਕਰਕੇ ਕਹਿੰਦਾ ਵੀ ਮੈਂ ਹੀ ਆ, ਹਉਮੈ ਆ ਜਾਂਦੀ ਆ। ਪਰਾਇਆ ਸਰੀਰ, ਪਰਾਇਆ ਧਨ, ਪਰਾਈ ਨਿੰਦਾ ਦੇ ਵਿੱਚ ਲੱਗ ਜਾਂਦਾ, ਭਾਵ ਦੂਜੇ ਤੇ ਧਿਆਨ ਹੁੰਦਾ ਹੁੰਦਾ ਵੀ ਇਹ ਚੀਜ਼ ਮੈਨੂੰ ਮਿਲ ਜੇ। ਬਿਰਧ ਹੋਆ ਜੰਜਾਲ ਵਿੱਚ ਮਹਾਜਾਲ ਪਰਿਵਾਰ ਫਹਾਵੈ। ਬਿਰਧ ਹੋ ਕੇ ਮਹਾਜਾਲ ਵਿੱਚ ਪੈ ਜਾਂਦਾ, ਪਰਿਵਾਰ ਦੇ ਮੋਹ 'ਚ ਫਸ ਜਾਂਦਾ। ਕਹਿੰਦਾ ਜਾਂਦਾ ਜਾਂਦਾ ਵੀ ਧੀਆਂ ਪੁੱਤਰਾਂ ਲਈ ਕੁਝ ਨਾ ਕੁਝ ਜੋੜ ਜਾਂ, ਇਹਨਾਂ ਦੀ ਖਾਤਰ ਕੁਝ ਕਰ ਜਾਂ। ਬਲ ਤੋਂ ਹੀਣਾ, ਬੁੱਧ ਤੋਂ ਹੀਣਾ ਹੋ ਜਾਂਦਾ। ਬਲ ਹੀਣਾ ਮਤਹੀਣ ਹੋਏ, ਨਾਉ ਬਹੱਤਰਿਆਂ ਬਰੜਾਵੇ। ਉੱਠਦਾ ਬਹਿੰਦਾ ਜਦੋਂ ਆ, ਉੱਠਦਾ ਸਰੀਰ 'ਚ ਦਰਦ ਹੁੰਦਾ, ਬੈਠਦਾ ਦਰਦ ਹੁੰਦਾ, ਭਾਵ ਕਿ ਸੱਤਰਿਆ ਬਹੱਤਰਿਆ ਲੋਕ ਨਾਉ ਧਰ ਦਿੰਦੇ ਆ। ਅੰਨਾ ਬੋਲਾ ਪਿੰਗਲਾ, ਤਨ ਥੱਕਾ ਮਨ ਦਹਿ ਸਤਾਵੇ। ਅੱਖਾਂ ਜਿਹੜੀਆਂ ਉਹਨਾਂ ਦੀ ਨਜ਼ਰ ਘਟ ਜਾਂਦੀ ਆ, ਕੰਨੋਂ ਬੋਲਾ ਹੋ ਜਾਂਦਾ, ਪੈਰ ਪਿੰਗਲਿਆਂ ਸਮਾਨ ਹੋ ਜਾਂਦੇ ਆ, ਸਰੀਰ ਚੱਲ ਨਹੀਂ ਸਕਦਾ, ਪਰ ਮਨ ਦਸਾਂ ਦਿਸ਼ਾਵਾਂ 'ਚ ਦੌੜਦਾ। ਸਾਧ ਸੰਗਤ ਗੁਰ ਸ਼ਬਦ ਬਿਨ ਲੱਖ ਚੌਰਾਸੀ ਜੂਨ ਭਵਾਵੇ। ਹੁਣ ਭਾਈ ਗੁਰਦਾਸ ਜੀ ਨੇ ਮੋਹਰ ਲਾਤੀ ਇੱਥੇ, ਕਹਿ ਰਹੇ ਆ ਸੰਗਤ ਤੋਂ ਬਿਨਾਂ ਸ਼ਬਦ ਤੋਂ ਬਾਝੋਂ ਚੁਰਾਸੀ ਲੱਖ ਜੂਨਾਂ 'ਚ ਬੰਦਾ ਫਿਰਦਾ ਹੈ, ਅਵਸਰ ਚੁੱਕਾ ਹੱਥ ਨਾ ਆਵੇ। ਸਮਾਂ ਚੁੱਕ ਗਿਆ ਫਿਰ ਹੱਥ ਨਹੀਂ ਆਉਣਾ। ਭਾਵ ਕਿ ਵਾਰ-ਵਾਰ ਤਾਂ ਇਹ ਮਾਨਸ ਦੇਹੀ ਮਿਲਣੀ ਨਹੀਂ। ਭਾਈ ਗੁਰਦਾਸ ਜੀ ਕਹਿੰਦੇ ਅੰਡਜ ਜੇਰਜ ਸੇਤਜ ਉਤਭੁਜ। ਆਹ ਜਿਹੜੇ ਆਂਡੇ ਤੋਂ ਜੀਵ ਪੈਦਾ ਹੁੰਦੇ ਆ, ਜੇਰ ਤੋਂ ਹੁੰਦੇ ਆ, ਮੁੜ ਕੇ ਪਸੀਨੇ ਤੋਂ ਜੂਆਂ ਆਦਿ ਪੈਦਾ ਹੁੰਦੀਆਂ ਨੇ, ਧਰਤੀ ਚੋਂ ਬਨਸਪਤੀ ਉੱਗਦੀ ਆ, ਇਹ ਸਾਰੀਆਂ ਜੂਨਾਂ ਹੀ ਨੇ। ਇਹ ਫਿਰ ਬਾਅਦ ਵਿੱਚ ਹੱਥ ਨਹੀਂ ਆਉਣਾ ਵੇਲਾ, ਇਹਨਾਂ ਵਿੱਚ ਦੀ ਹੋ ਕੇ ਤੈਨੂੰ ਲੰਘਣਾ ਪੈਣਾ ਭਾਈ। ਹੁਣ ਆ ਵੇਲਾ ਹੈ, ਇਹ ਗਵਾ ਨਾ, ਮਾਲਕ ਨੂੰ ਯਾਦ ਕਰ। ਉਹ ਸੰਨਿਆਸੀ ਦਾ ਦੇਖੋ ਹਾਲ ਕੀ ਹੋਇਆ। ਚਾਰ ਪਾਵ ਦੋਏ ਸਿੰਘ ਗੁੰਗ ਮੁਖ ਤਬ ਕੈਸੇ ਗੁਣ ਗਈ ਹੈ। ਚਾਰ ਪੈਰ ਦੋ ਸਿੰਘ, ਮੁਖ ਤੋਂ ਗੂੰਗਾ ਹੋ ਗਿਆ, ਹੁਣ ਗੁਣ ਕਿਵੇਂ ਗਾਊਗਾ ਰੱਬ ਦੇ? ਨਹੀਂ, ਉੱਠਦੇ ਬਹਿੰਦੇ ਨੂੰ ਸੋਟੀਆਂ ਪੈਣਗੀਆਂ, ਸਿਰ ਲੁਕੋਲੂਗਾ ਕਿਤੇ? ਨਹੀਂ ਲੁਕੋ ਸਕਦਾ। ਇਸ ਕਰਕੇ ਭਾਈ ਰੱਬ ਦਾ ਨਾਮ ਸਿਮਰਨਾ ਚਾਹੀਦਾ। ਆਪਣੇ ਮਾਲਕ ਨੂੰ ਚੇਤੇ ਕਰੋ, ਆਪਣੇ ਰੱਬ ਨੂੰ ਯਾਦ ਕਰੋ। ਉਹਨੂੰ ਯਾਦ ਕਰੋਗੇ, ਉਹਦੀ ਸਿਮਰਤੀ ਕਰੋਗੇ, ਖੁਸ਼ੀਆਂ ਮਿਲ ਜਾਣਗੀਆਂ। ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤ ਕਰਨ ਜੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।